ਬਠਿੰਡਾ ਦੇ ਵਿੱਚ ਇੱਕ ਸਕੇ ਪੁੱਤ ਵੱਲੋਂ ਆਪਣੀ ਮਾਂ ਦੇ ਨਾਲ ਹੱਦਾਂ ਪਾਰ ਕਰਦੇ ਹੋਏ ਉਸ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ। ਕੁੱਟਮਾਰ ਇੰਨੀ ਜ਼ਿਆਦਾ ਕੀਤੀ ਕਿ ਬਜ਼ੁਰਗ ਮਾਂ ਦੀਆਂ ਦੋਨੋਂ ਲੱਤਾਂ ਤੋੜ ਦਿੱਤੀਆਂ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਇੱਕ ਬਜ਼ੁਰਗ ਮਹਿਲਾ ਜੋ ਕਿ ਹਸਪਤਾਲ ਦੇ ਬੈੱਡ ਦੇ ਉੱਤੇ ਇਲਾਜ ਅਧੀਨ ਹੈ। ਤਾਂ ਦੱਸ ਦਈਏ ਕਿ ਇਹ ਉਹੀ ਮਾਂ ਜੋ ਆਪਣੇ ਪੁੱਤ ਦੇ ਕੁੱਟ ਦਾ ਸ਼ਿਕਾਰ ਹੋਈ ਹੈ। ਤਾਂ ਬਜ਼ੁਰਗ ਮਹਿਲਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸਾਰੀ ਘਟਨਾ ਦੱਸੀ ਕਿ ਕਿਵੇਂ ਨਸ਼ੇ ਵਾਸਤੇ ਪੈਸੇ ਮੰਗੇ ਤੇ ਉਸ ਤੋਂ ਬਾਅਦ ਉਸ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਹੈ। ਇੰਨੀ ਜ਼ਿਆਦਾ ਕੁੱਟਮਾਰ ਕੀਤੀ ਕਿ ਉਸ ਦੀਆਂ ਦੋਨੋਂ ਲੱਤਾਂ ਤੱਕ ਤੋੜ ਦਿੱਤੀਆਂ। ਇਸ ਦੇ ਨਾਲ ਹੀ ਬਜ਼ੁਰਗ ਮਾਤਾ ਨੇ ਕਿਹਾ ਕਿ ਮੇਰਾ ਪੁੱਤਰ ਡਿਪਰੈਸ਼ਨ ਦੇ ਵਿੱਚ ਹੈ, ਉਸ ਦੀ ਪਤਨੀ ਦੇ ਨਾਲ ਉਸ ਦਾ ਤਲਾਕ ਦਾ ਮਾਮਲਾ ਹਾਈ ਕੋਰਟ ਦੇ ਵਿੱਚ ਚੱਲ ਰਿਹਾ, ਜਿਹਦੇ ਚੱਲਦੇ ਉਹ ਪਰੇਸ਼ਾਨ ਰਹਿੰਦਾ ਹੈ ਅਤੇ ਉਸਨੇ ਇਸੇ ਦੇ ਚੱਲਦੇ ਜਦੋਂ ਉਸਨੇ ਪੈਸੇ ਮੰਗੇ ਤਾਂ ਉਸ ਦੀ ਕੁੱਟਮਾਰ ਕੀਤੀ।
ਰਾਜਿੰਦਰ ਕੌਰ।
ਰਾਜਿੰਦਰ ਕੌਰ, ਕੀ ਤੁਸੀਂ ਕਿਹੜੇ ਡਿਪਾਰਟਮੈਂਟ 'ਚ ਰਿਟਾਇਰ ਹੋਏ ਹੋ?
ਹਾਂਜੀ। ਟੀਚਿੰਗ।
ਟੀਚਰ।
ਹਾਂਜੀ, ਫਰੀਦਕੋਟ ਦਾ MA BEd.
ਕਿੱਥੋਂ? MA BEd ਫਿਰ ਰਿਟਾਇਰ ਹੋਏ ਹੋ।
ਹਾਂਜੀ।
ਤੇ ਜਿਹੜਾ ਤੁਹਾਨੂੰ ਅੱਜ ਕੁੱਟਿਆ ਹੈ, ਤੁਹਾਡੀ ਲੱਤਾਂ ਤੋੜੀਆਂ, ਕਿੰਨੇ ਤੋੜੀਆਂ ਹੈ?
ਇਹ ਮੇਰਾ ਲੜਕਾ ਅਪਸੈਟ ਹੋਇਆ ਪਿਆ, ਇਹਦੀ ਘਰ ਵਾਲੀ ਨੇ ਕੀਤਾ ਹੋਇਆ ਅਪਸੈਟ।
ਅੱਛਾ, ਨਹੀਂ ਤੁਹਾਡੇ ਤੋਂ ਨਸ਼ੇ ਵਾਸਤੇ ਪੈਸੇ ਮੰਗਦਾ ਸੀ ਉਹ?
ਕਹਿੰਦਾ ਸੀ ਮੰਮੀ ਪੈਸੇ ਦੇ, ਮੈਂ ਜਾ ਕੇ ਆਉਣਾ ਬਾਹਰ।
ਕਾਹਦੇ ਵਾਸਤੇ ਪੈਸੇ ਮੰਗਦਾ ਸੀ?
ਬਸ ਪਹਿਲਾਂ ਤਾਂ ਸ਼ਰਾਬ ਪੀਂਦਾ ਹੁੰਦਾ ਸੀ, ਹੁਣ ਤਾਂ ਸ਼ਰਾਬ ਕੰਨੀ ਤਾਂ ਚੱਕਦਾ ਨਹੀਂ।
ਹਾਂ,
ਸਿਗਰਟ ਵਾਸਤੇ ਮੰਗਦਾ ਸੀ।
ਸਿਗਰਟ ਵਾਸਤੇ ਮੰਗਦਾ ਸੀ।
ਹਾਂ।
ਤੇ ਫਿਰ ਤੁਸੀਂ ਪੈਸੇ ਨਹੀਂ ਦਿੱਤੇ?
ਮੈਨੂੰ 30 ਰੁਪਏ ਫੜਾ ਦੇ, ਮੈਂ ਕਿਹਾ ਜਾ ਲੈ ਆ। ਮੈਂ ਕਿਹਾ ਮੇਰਾ ਭਰਾ ਕਹਿੰਦਾ ਤੂੰ ਬਾਹਰ ਤੋਰ ਕੇ ਤੇ ਆਪ ਆ ਜਾ ਇੱਧਰ।
ਅੱਛਾ, ਤੁਸੀਂ 30 ਰੁਪਏ ਦੇਤੇ, ਫਿਰ ਵੀ ਉਹਨਾਂ ਨੇ ਤੁਹਾਨੂੰ ਮਾਰਿਆ?
ਹਾਂ।
ਫਿਰ ਕਿਉਂ ਮਾਰਿਆ ਉਹਨੇ? ਵੱਧ ਪੈਸੇ ਮੰਗਦਾ ਸੀ?
ਨਾ, ਫਿਰ ਮੈਂ ਮੇਰੇ ਭਰਾ ਨੂੰ ਫੋਨ ਕਰਨ ਲੱਗੀ, ਮੈਂ ਕਿਹਾ ਮੈਂ ਲੈ ਆ ਕੇ ਕੁੱਟੇ ਨਾ ਮੈਨੂੰ।
ਹੂੰ।
ਕਹਿੰਦਾ ਹਾਂ, ਭਰਾ ਨੂੰ ਫੋਨ ਕਿਉਂ ਕਰਦੀ ਆ? ਮੈਂ ਹਾਂ।
ਤੁਸੀਂ ਆਪਦੇ ਭਰਾ ਨੂੰ ਫੋਨ ਕੀਤਾ? ਤੁਹਾਡਾ ਭਰਾ ਕਿੱਥੇ ਰਹਿੰਦਾ ਹੈ?
ਇੱਥੇ ਹੀ ਆ ਬਿਜਲੀ ਵਾਲੇ ਚੌਂਕ 'ਚ।
ਅੱਛਾ, ਤੁਹਾਨੂੰ ਕਹਿਣਾ ਵੀ ਤੁਸੀਂ ਆਪਦੇ ਭਰਾ ਨੂੰ ਕਿਉਂ ਫੋਨ ਕੀਤਾ?
ਹਾਂ, ਵੀ ਕਿਸੇ ਨੂੰ ਫੋਨ ਨਾ ਕਰ, ਰਿਸ਼ਤੇਦਾਰ ਨੂੰ ਨਾ ਭਰਾ ਨੂੰ।
ਅੱਗੇ ਵੀ ਤੁਹਾਨੂੰ ਪਹਿਲਾਂ ਕੁੱਟਿਆ ਉਹਨੇ?
ਹਾਂ, ਪਹਿਲਾਂ ਚੂੜਾ ਤੋੜਿਆ ਦੋ ਵਾਰ।
ਕਿੰਨੇ ਤੋੜੇ ਚੂੜਾ?
ਇਸੇ ਨੇ।
ਮੁੰਡੇ ਨੇ? ਕੀ ਨਾਮ ਹੈ ਮੁੰਡੇ ਦਾ?
ਗੁਰਪ੍ਰੀਤ।
ਗੁਰਪ੍ਰੀਤ। ਇਹ ਕੀ ਕਰਦਾ ਹੈ ਕੰਮ?
ਇਹ ਇੱਥੇ SLC ਲੱਗਿਆ ਹੋਇਆ, ਇੱਥੋਂ ਰਿਟਾਇਰਮੈਂਟ ਲੈ ਲਈ ਨੌਕਰੀ ਤੋਂ।
ਇਹ ਵੀ ਟੀਚਰ ਸੀ?
ਹਾਂਜੀ, ਅਪਸੈਟ ਹੋ ਗਿਆ ਨਾ ਇਹ, ਤਲਾਕ ਨਹੀਂ ਨਾ ਉਹ ਦਿੰਦੀ ਨਾ।
ਹਾਂ।
11 ਸਾਲ ਹੋ ਗਏ, ਹਾਈ ਕੋਰਟ ਕਿਉਂ ਨਹੀਂ ਸੁਣਦੀ ਸਾਡੀ?
ਅੱਛਾ, ਤੁਸੀਂ ਤਲਾਕ ਦਾ ਕੇਸ ਪਾ ਰੱਖਿਆ?
ਹਾਈ ਕੋਰਟ ਚੱਲ ਰਿਹਾ ਨੂੰ ਸਾਲ ਤਾਂ ਹਾਈ ਕੋਰਟ 'ਚ ਹੀ ਹੋ ਕੇ ਗਏ ਨੂੰ ਕੇਸ।
ਅੱਛਾ, ਵੀ ਇਹ ਅਪਸੈਟ ਵੀ ਹੋ ਗਿਆ, ਫਿਰ ਨਸ਼ੇ ਪੱਤੇ ਕਰਨ ਲੱਗ ਗਿਆ।
ਉਹ ਤੇ
ਅੱਛਾ।
ਰਾਹੁਲ ਦਾ ਮੈਂ ਨਾਂ ਲੈਣੀ, ਰਾਹੁਲ ਨੇ ਕੀਤਾ।
ਅੱਛਾ, ਇਹ ਜਿਹੜਾ ਮਾਤਾ ਜੀ ਦੱਸੋ, ਇਹ ਜਿਹੜਾ ਤੁਹਾਡੀ ਲੱਤਾਂ ਤੋੜੀ ਹੈਗੀਆਂ, ਕੀ ਮਾਰਿਆ ਤੁਹਾਡੇ ਤੇ ਲੱਤ ਦੇ?
ਇਸ ਰਾਤ ਮੇਰੀ ਸੋਟੀ ਜਿਹਦੇ ਨਾਲ ਤੁਰਦੀ ਹੁੰਦੀ ਆ, ਉਹ ਲੋਹੇ ਦੀ ਸੀਗੀ ਨਾ।
ਉਹ ਮਾਰੀ? ਫਿਰ ਤੁਸੀਂ ਘਰੇ ਇਕੱਲੇ ਸੀ ਤੂੰ ਤੇ ਤੁਸੀਂ ਮੁੰਡੇ ਤੇ?
ਕੱਲੀ ਸੀਗੀ ਮੈਂ ਬਾਹਰ ਵਾਲਿਆਂ ਨੂੰ।
ਫਿਰ ਤੁਹਾਨੂੰ ਕਿਹਨੇ ਛਡਾਇਆ ਫਿਰ?
ਕਿਸੇ ਨੇ ਵੀ ਨਹੀਂ। ਮੈਂ ਬੈਠੀ, ਮੈਂ ਜੇ ਬੋਲਦੀ ਵੀ ਸੀ ਨਾ, ਹਾਏ ਕਹਿੰਦੀ ਸੀ, ਕਹਿੰਦਾ ਜੇ ਹਾਏ ਕਹੇਂਗੀ ਫਿਰ ਮਾਰਦਾ ਤੇ ਬੱਖੀਆਂ 'ਚ ਮੁੱਕੇ।
ਹਾਂ। ਅੱਛਾ।
ਕਹਿੰਦਾ ਹਾਏ ਹਾਏ ਕਰਦੀਆਂ, ਕੀ ਹੋਇਆ ਤੈਨੂੰ?
ਅੱਛਾ, ਸਿਗਰਟਾਂ ਵਾਸਤੇ 30 ਰੁਪਏ ਮੰਗਦਾ ਸੀ, ਤੁਸੀਂ ਦੇਤੇ, ਫਿਰ ਤੁਸੀਂ ਆਪਦੇ ਭਰਾ ਨੂੰ ਫੋਨ ਕਰਤਾ, ਉਹ ਕਹਿੰਦਾ ਕਿਉਂ ਕੀਤਾ ਹੈ? ਇਹ ਗੱਲ ਹੈ?
ਹਾਂ ਹਾਂ।
ਇਹ ਗੱਲਬਾਤ ਹੈ?
ਹਾਂ।
ਪਹਿਲੇ ਵੀ ਤੁਹਾਨੂੰ ਮਾਰਿਆ ਸੀ?
ਹਾਂ, ਕਹਿੰਦਾ ਰਿਸ਼ਤੇਦਾਰਾਂ ਨੂੰ ਨਾ ਸੱਦ ਕਿਸੇ ਨੂੰ।
ਦੱਸਣਾ ਨਹੀਂ ਕਿਸੇ ਨੂੰ।
ਉੱਥੇ ਇਸ ਘਟਨਾ ਦੀ ਸੂਚਨਾ ਮਿਲਦੇ ਹੀ ਸਮਾਜ ਸੇਵੀ ਸੰਸਥਾ ਨੌਜਵਾਨ ਵੈਲਫੇਅਰ ਸੁਸਾਇਟੀ ਬਠਿੰਡਾ ਦੇ ਵਲੰਟੀਅਰ ਐਂਬੂਲੈਂਸ ਲੈ ਕੇ ਮੌਕੇ ਤੇ ਪਹੁੰਚੇ ਤੇ ਬਜ਼ੁਰਗ ਮਹਿਲਾ ਰਜਿੰਦਰ ਕੌਰ ਨੂੰ ਤੁਰੰਤ ਸਿਵਲ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ।
ਬਠਿੰਡਾ ਦੇ NFL Gurdwara ਦੇ ਕੋਲ, NFL township ਦੇ ਵਿੱਚ ਜਿਹੜਾ ਗੁਰਦੁਆਰੇ ਦੇ ਕੋਲ ਹੈਗਾ, ਉਹਦੇ ਵਿੱਚ ਇੱਕ ਮੁੰਡੇ ਵੱਲੋਂ ਬੜੀ ਹੀ ਘਟੀਆ ਹਰਕਤ ਆਪਦੀ ਮਾਂ ਦੇ ਨਾਲ ਕੀਤੀ ਗਈ। ਨਸ਼ੇ ਦੇ ਲਈ ਉਸਨੇ ਆਪਦੀ ਮਾਂ ਤੋਂ, ਬਜ਼ੁਰਗ ਮਾਤਾ ਤੋਂ, ਜਿਹੜੀ 70 ਸਾਲ ਦੀ ਸੀਗੀ, ਉਸ ਤੋਂ ਪੈਸੇ ਮੰਗੇ, ਪੈਸੇ ਦੀ ਮੰਗ ਕੀਤੀ। ਲੇਕਿਨ ਜਦੋਂ ਮਾਤਾ ਨੇ ਪੈਸੇ ਦੇਣ ਤੋਂ ਇਨਕਾਰ ਕਰਤਾ ਤਾਂ ਉਸ ਮੁੰਡੇ ਨੇ ਆਪਦੀ ਮਾਤਾ ਨੂੰ ਕਮਰੇ ਦੇ ਵਿੱਚ ਬੰਦ ਕਰਕੇ ਡਾਂਗਾਂ ਨਾਲ ਇੰਨੇ ਬੁਰੀ ਤਰੀਕੇ ਨਾਲ ਕੁੱਟਿਆ ਕਿ ਉਹ ਬਜ਼ੁਰਗ ਮਾਤਾ ਦੀਆਂ ਦੋਨੋਂ ਲੱਤਾਂ ਜਿਹੜੀਆਂ ਬੁਰੀ ਤਰੀਕੇ ਨਾਲ ਤੋੜ ਦਿੱਤੀਆਂ ਤੇ ਉਹਨੂੰ ਲਹੂ ਲੁਹਾਨ ਕਰਤਾ। ਇਸ ਘਟਨਾ ਦੀ ਸੂਚਨਾ ਮਿਲਣ ਤੇ ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਐਂਬੂਲੈਂਸ ਟੀਮ ਮੌਕੇ ਤੇ ਪਹੁੰਚੀ ਤੇ ਜ਼ਖਮੀ ਬਜ਼ੁਰਗ ਮਾਤਾ ਨੂੰ ਤੁਰੰਤ ਸਿਵਲ ਹਸਪਤਾਲ ਪਹੁੰਚਾਇਆ। ਇਹਦੇ ਵਿੱਚ ਇੱਕ ਦੇਖਣ ਵਾਲੀ ਗੱਲ ਇਹ ਹੈ ਕਿ ਜਿਹੜਾ ਉਹ ਮੁੰਡਾ ਕੁੱਟਣ ਵਾਲਾ ਸੀਗਾ ਉਸਦਾ, ਉਹ ਰਿਟਾਇਰਡ ਟੀਚਰ ਹੈ, ਸਰਕਾਰੀ ਟੀਚਰ ਸੀਗਾ, ਉਹ ਰਿਟਾਇਰਡ ਸੀਗਾ। ਉਹਦੀ ਮਾਤਾ ਵੀ ਕਿਸੇ ਟਾਈਮ ਸਰਕਾਰੀ ਟੀਚਰ ਸੀਗੀ ਤੇ ਉਹਨੇ ਨਸ਼ੇ ਦੇ ਵਾਸਤੇ ਪੈਸੇ ਨਾ ਮਿਲਣ ਦੇ ਕਰਕੇ ਹੀ ਆਪਦੀ ਮਾਤਾ ਨੂੰ ਇੰਨੇ ਗਲਤ ਤਰੀਕੇ ਨਾਲ, ਇੰਨੇ ਦਰਿੰਦਗੀ ਵਾਲੇ ਤਰੀਕੇ ਦੇ ਨਾਲ ਕੁੱਟਿਆ ਕਿ ਉਹਦੀਆਂ ਦੋਨੋਂ ਲੱਤਾਂ ਵਿਚਾਰੀ ਬਜ਼ੁਰਗ ਮਾਤਾ ਦੀਆਂ ਤੋੜਤੀਆਂ। ਬਜ਼ੁਰਗ ਮਾਤਾ ਦਾ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਇਲਾਜ ਚੱਲ ਰਿਹਾ।
ਖੈਰ, ਦੇਖਿਆ ਜਾਵੇ ਤਾਂ ਅੱਜ ਕੱਲ੍ਹ ਦੇ ਰਿਸ਼ਤੇ ਕਿਸ ਤਰੀਕੇ ਦੇ ਨਾਲ ਪਾਣੀ ਬਣਦੇ ਜਾ ਰਹੇ ਨੇ ਕਿ ਇੱਕ ਬਜ਼ੁਰਗ ਮਾਂ, ਜਿਸ ਦੀ ਉਮਰ ਕਿੰਨੀ ਆ, ਤੁਸੀਂ ਦੇਖ ਹੀ ਸਕਦੇ ਹੋ ਕਿ ਉਸ ਦੇ ਨਾਲ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।